ਦੋਸਤੋ, ਡਾਕਟਰ ਬੀ ਆਰ AMBADKAR ਸਾਹਿਬ ਦੀ ਜ਼ਿੰਦਗੀ ਦੇ ਨਾਲ ਇੱਕ ਬਹੁਤ ਅਹਿਮ ਕਹਾਣੀ ਮੈਂ ਆਪ ਜੀ ਨੂੰ ਸੁਣਾਉਣ ਜਾ ਰਿਹਾ ਹਾਂ। ਧਿਆਨ ਦੇ ਨਾਲ ਸੁਣਨਾ ਕਿ ਕਿਸ ਤਰ੍ਹਾਂ ਡਾਕਟਰ ਬੀ ਆਰ AMBADKAR ਸਾਹਿਬ ਦੀ ਜ਼ਿੱਦ ਦੇ ਅੱਗੇ ਬ੍ਰਾਹਮਣ ਸਮਾਜ ਨੂੰ ਝੁਕਣਾ ਪਿਆ ਸੀ। ਦਰਅਸਲ ਇਸ ਸਮੇਂ POSU-NAMA ਚੈਨਲ ਤੇ ਜਿਹੜੀ ਮੈਂ ਕਹਾਣੀ ਦੱਸਣ ਜਾ ਰਿਹਾ, ਇਹ ਇੱਕ ਹਕੀਕਤ ਹੈ ਦੋਸਤੋ ਕਿ ਕੁਝ ਇੱਕ ਲੋਕ ਉੱਚੀਆਂ ਜਾਤਾਂ ਵਾਲੇ ਉਹਨਾਂ ਲੋਕਾਂ ਤੋਂ ਨਫ਼ਰਤ ਕਰਦੇ ਸੀ ਜੋ ਦਲਿਤ ਸਮਾਜ ਦੇ ਵਿੱਚ ਪੈਦਾ ਹੁੰਦੇ ਸੀ ਜਾਂ ਅਵਰਨ ਦੇ ਵਿੱਚ ਪੈਦਾ ਹੁੰਦੇ ਸੀ। ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵਧੀਆ ਤਰੀਕੇ ਦੇ ਨਾਲ ਜ਼ਿੰਦਗੀ ਕੱਟਣ ਦਾ ਅਧਿਕਾਰ ਨਹੀਂ ਸੀ। ਫਟੇ ਪੁਰਾਣੇ ਕੱਪੜੇ, ਨੰਗੇ ਪੈਰੀ, ਔਰ ਜੇ ਉਹਨਾਂ ਨੇ ਬਾਹਰ ਨਿਕਲਣਾ ਤੇ ਪਿੱਛੇ ਝਾੜੂ ਬੰਨ੍ਹ ਲੈਣਾ, ਮੂੰਹ ਦੇ ਅੱਗੇ ਕੁੱਜਾ ਬੰਨ੍ਹ ਲੈਣਾ, ਤਾਂ ਕਿ ਹਵਾ ਦੇ ਵਿੱਚ ਵੀ ਉਹਨਾਂ ਦਾ ਸਾਹ ਜਿਹੜਾ ਹੈ ਉਹ ਉੱਚੀ ਜਾਤੀ ਵਾਲਿਆਂ ਦੇ ਕੋਲ ਨਾ ਪਹੁੰਚੇ। ਮਤਲਬ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਸੀ ਉਸ ਵੇਲੇ ਦੀਆਂ। ਮੈਂ ਉਸ ਵੇਲੇ ਦੀ ਗੱਲਬਾਤ ਕਰਦਾ ਹਾਂ, ਅੱਜ ਤਾਂ ਬਿਲਕੁਲ ਹੀ ਇਹ ਚੀਜ਼ਾਂ ਖਤਮ ਹੋ ਚੁੱਕੀਆਂ ਨੇ। ਸੋਚ ਜਿਹੜੀ ਅਜੇ ਵੀ ਦਿਲ 'ਚ ਹੋਏਗੀ, ਪਰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਹ ਮੈਂ ਕਿਹਾ ਵੀ ਖਤਮ ਹੋ ਗਈਆਂ। ਚਲੋ ਅੱਛੀ ਗੱਲ ਹੈ ਖਤਮ ਹੋ ਗਈਆਂ, ਤਾਂ ਜੇਕਰ ਨਹੀਂ ਖਤਮ ਹੋਈਆਂ ਤਾਂ ਉਹ ਅਜੇ ਵੀ ਉਹਨਾਂ ਲੋਕਾਂ ਦੀ ਅਨਪੜ੍ਹਤਾ, ਉਹਨਾਂ ਲੋਕਾਂ ਦੀ ਘਟੀਆ ਸੋਚ ਕਰਕੇ ਹੀ ਖਤਮ ਨਹੀਂ ਹੋ ਰਹੀਆਂ। ਦੋਸਤੋ, ਮੈਂ ਅੱਜ ਦੇ ਇਸ ਐਪੀਸੋਡ ਦੇ ਵਿੱਚ ਇੱਕ ਉਹ ਘਟਨਾ ਬਿਆਨ ਕਰਨ ਜਾ ਰਿਹਾ ਜਿਸ ਨੂੰ ਸੁਣ ਕੇ ਤੁਸੀਂ ਵੀ ਸੋਚਣ ਲਈ ਮਜਬੂਰ ਹੋ ਜਾਓਗੇ। ਕਹਿੰਦੇ ਆ ਕਿ ਇੱਕ ਵਾਰ ਡਾਕਟਰ ਬੀ ਆਰ AMBADKar ਸਾਹਿਬ ਕਿਸੇ ਪਿੰਡ ਦੇ ਵਿੱਚ ਮੀਟਿੰਗ ਕਰਨ ਗਏ। ਜਦੋਂ ਮੀਟਿੰਗ ਕਰਨ ਗਏ ਤਾਂ ਉਸ ਪਿੰਡ ਦੇ ਬਹੁਤ ਸਾਰੇ ਲੋਕਾਂ ਨੂੰ ਜਦੋਂ ਪਤਾ ਲੱਗਾ ਆਲੇ ਦੁਆਲੇ ਕਿ ਡਾਕਟਰ ਭੀਮ ਰਾਓ AMBADKar ਸਾਹਿਬ ਆ ਰਹੇ ਨੇ, ਤਾਂ ਉਹ ਉਹਨਾਂ ਦੇ ਭਾਸ਼ਣ ਨੂੰ, ਉਹਨਾਂ ਨੂੰ ਦੇਖਣ ਵਾਸਤੇ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣਨ ਵਾਸਤੇ ਉਹ ਜੀ ਆਪਣੇ ਪਿੰਡਾਂ ਚੋਂ ਉਸ ਪਿੰਡ ਵਿੱਚ ਆ ਗਏ ਜਿਸ ਪਿੰਡ ਦੇ ਵਿੱਚ ਡਾਕਟਰ ਬੀ ਆਰ AMBADKar ਸਾਹਿਬ ਨੇ ਆਉਣਾ ਹੁੰਦਾ ਹੈ। ਡਾਕਟਰ ਬੀ ਆਰ AMBADKar ਸਾਹਿਬ ਨੇ ਜੁੱਤੇ ਪਾਏ ਹੋਏ ਸੀ, ਲੇਕਿਨ ਬਾਬਾ ਸਾਹਿਬ ਨੇ ਕੀ ਵੇਖਿਆ ਕਿ ਜਿੰਨੇ ਵੀ ਲੋਕ ਉੱਥੇ ਆਏ ਹੋਏ ਸਨ ਉਹਨਾਂ ਦੇ ਕਿਸੇ ਵੀ ਪੈਰ ਦੇ ਵਿੱਚ ਜੁੱਤੀ ਨਹੀਂ ਸੀ, ਕਿਸੇ ਵੀ ਪੈਰ ਦੇ ਵਿੱਚ। ਉਹਨਾਂ ਲੋਕਾਂ ਨੂੰ ਨੰਗੇ ਪੈਰੀ ਵੇਖ ਕੇ ਬਾਬਾ ਸਾਹਿਬ ਚੌਂਕ ਗਏ। ਬਾਬਾ ਸਾਹਿਬ ਨੇ ਪੁੱਛਿਆ ਕਿ ਤੁਸੀਂ ਲੋਕਾਂ ਨੇ ਜੁੱਤੀਆਂ ਕਿਉਂ ਨਹੀਂ ਪਾਈਆਂ? ਨੰਗੇ ਪੈਰ ਤੁਸੀਂ ਆਏ ਹੋ, ਚੱਲ ਕੇ ਆਏ ਹੋ, ਰਸਤੇ ਦੇ ਵਿੱਚ ਕੱਚੇ ਉੱਬੜ ਖੁੱਬੜ ਕੰਡੇ, ਕਿਸ ਤਰ੍ਹਾਂ ਤੁਸੀਂ ਇੱਥੇ ਪਹੁੰਚੇ ਹੋ ਨੰਗੇ ਪੈਰੀ? ਤਾਂ ਇੱਕ ਬਜ਼ੁਰਗ ਨੇ ਉੱਠ ਕੇ ਕਿਹਾ ਕਿ ਸਾਨੂੰ ਉੱਚੀ ਜਾਤੀ ਵਾਲੇ ਲੋਕ ਪੈਰਾਂ ਵਿੱਚ ਜੁੱਤੀ ਪਾਉਣ ਦਾ ਅਧਿਕਾਰ ਨਹੀਂ ਦੇ ਰਹੇ। ਉਹ ਕਹਿੰਦੇ ਕਿ ਪੈਰਾਂ ਵਿੱਚ ਜੁੱਤੀ ਸਿਰਫ ਅਸੀਂ ਪਾ ਸਕਦੇ ਹਾਂ, ਸ਼ੂਦਰ ਲੋਕ ਪੈਰਾਂ ਵਿੱਚ ਜੁੱਤੀ ਨਹੀਂ ਪਾ ਸਕਦੇ। ਇਹ ਜਵਾਬ ਸੁਣ ਕੇ ਡਾਕਟਰ ਬੀ ਆਰ AMBADKar ਸਾਹਿਬ ਕੰਬ ਗਏ।
ਉਹਨਾਂ ਨੇ ਬੜੀ ਨਿਮਰਤਾ ਦੇ ਨਾਲ ਉਸ ਗੱਲ ਦਾ ਜਵਾਬ ਦਿੱਤਾ ਹੈ, ਕੋਈ ਗੱਲ ਨਹੀਂ, ਅਗਲੀ ਮੀਟਿੰਗ 'ਚ ਮੈਂ ਜਦੋਂ ਆਵਾਂਗਾ ਤਾਂ ਤੁਸੀਂ ਲੋਕ ਜੁੱਤੀ ਪਾ ਕੇ ਹੀ ਆਉਣਾ, ਨੰਗੇ ਪੈਰੀ ਨਹੀਂ ਆਉਣਾ। ਚਲੋ, ਅਗਲੀ ਮੀਟਿੰਗ ਫਿਰ ਦੁਬਾਰਾ ਰੱਖੀ ਗਈ, ਕਿਤੇ ਮਹੀਨੇ, ਦੋ ਮਹੀਨਿਆਂ, ਛੇ ਮਹੀਨਿਆਂ ਬਾਅਦ ਦੁਬਾਰਾ ਜਦੋਂ ਡਾਕਟਰ ਬੀ ਆਰ AMBADKar ਸਾਹਿਬ ਉਸੇ ਪਿੰਡ ਦੇ ਵਿੱਚ ਆਏ ਤਾਂ ਲੋਕ ਫਿਰ ਨੰਗੇ ਪੈਰੀਂ ਆਏ। ਉਹਨਾਂ ਨੂੰ ਪੁੱਛਿਆ ਕਿ ਪਿਛਲੀ ਵਾਰ ਮੈਂ ਤੁਹਾਨੂੰ ਕਿਹਾ ਸੀ ਕਿ ਤੁਸੀਂ ਨੰਗੇ ਪੈਰ ਨਹੀਂ ਆਉਣਾ, ਤੁਸੀਂ ਫਿਰ ਨੰਗੇ ਪੈਰ ਆਏ ਹੋ। ਤਾਂ ਉਹਨਾਂ ਨੇ ਕਿਹਾ ਕਿ ਸਾਡਾ ਉਹੀ ਜਵਾਬ ਹੈ ਕਿ ਉੱਚੀ ਜਾਤੀ ਦੇ ਲੋਕ ਨਹੀਂ ਚਾਹੁੰਦੇ ਕਿ ਅਸੀਂ ਪੈਰਾਂ 'ਚ ਜੁੱਤੀ ਪਾਈਏ, ਉਹ ਸਾਨੂੰ ਨੰਗੇ ਦੇਖਣਾ ਹੀ ਪਸੰਦ ਕਰਦੇ ਨੇ। ਜੇ ਅਸੀਂ ਜੁੱਤੀ ਪਾਉਂਦੇ ਆ ਤਾਂ ਸਾਨੂੰ ਕੁੱਟਦੇ ਨੇ, ਮਾਰਦੇ ਨੇ। ਬਾਬਾ ਸਾਹਿਬ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ। ਉਹਨਾਂ ਨੇ ਆਪਣੀ ਵੀ ਜੁੱਤੀ ਉਤਾਰ ਦਿੱਤੀ ਔਰ ਉਹਨਾਂ ਲੋਕਾਂ ਦੇ ਸਾਹਮਣੇ ਸਾਰੇ ਨੰਗੇ ਪੈਰ, ਕਿ ਵੇਖਦੇ ਆ ਕਿ ਇਹਨਾਂ ਲੋਕਾਂ ਦੀ ਸੋਚ ਬਦਲਦੀ ਹੈ ਜਾਂ ਨਹੀਂ ਬਦਲਦੀ। ਬਾਬਾ ਸਾਹਿਬ ਵੀ ਨੰਗੇ ਪੈਰ ਹੋ ਗਏ, ਉਹ ਸਾਰੇ ਨੰਗੇ ਪੈਰੀ ਉਹਨਾਂ ਨੂੰ ਮੁੜ ਮੁੜ ਕੇ ਵੇਖਣ ਜਦੋਂ ਲੱਗੇ ਉੱਚੀ ਜਾਤੀ ਦੇ ਲੋਕ, ਤਾਂ ਉਹਨਾਂ ਨੂੰ ਝੁਕਣਾ ਪਿਆ ਤੇ ਕਹਿਣਾ ਪਿਆ, ਡਾਕਟਰ ਸਾਹਿਬ ਤੁਸੀਂ ਵੀ ਜੁੱਤੀ ਪਾ ਸਕਦੇ ਹੋ ਤੇ ਤੁਸੀਂ ਲੋਕ ਵੀ ਅੱਜ ਤੋਂ ਜੁੱਤੀ ਪਾ ਸਕਦੇ ਹੋ। ਇਹ ਝੁਕਾਉਣ ਦਾ ਇੱਕ ਜ਼ਰੀਆ, ਤਰੀਕਾ ਹੁੰਦਾ ਹੈ। ਲੇਕਿਨ ਦੋਸਤੋ, ਮਾਨਸਿਕਤਾ ਦੀ ਗੱਲ ਦੇਖ ਲਓ ਕਿ ਤੁਸੀਂ ਜੀ ਜੁੱਤੀ ਨਹੀਂ ਪਾ ਸਕਦੇ, ਕਮਾਲ ਦੀ ਗੱਲ ਹੈ। ਅੱਜ ਦੇ ਦੌਰ ਵਿੱਚ ਜਦੋਂ ਕਿ ਸਾਡੇ ਸਾਰਿਆਂ ਦੇ ਹਕੂਕ ਬਰਾਬਰ ਨੇ, ਪੜ੍ਹੇ ਲਿਖੇ ਲੋਕ ਆ ਚੁੱਕੇ ਨੇ, ਲੇਕਿਨ ਜਿੱਥੇ ਚੌਵੀ ਘੰਟੇ ਸਾਂਝੀਵਾਲਤਾ ਦਾ ਉਪਦੇਸ਼ ਹੁੰਦਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਚੌਵੀ ਘੰਟੇ ਸਾਡੇ ਇਰਦ ਗਿਰਦ ਰਹਿੰਦੀ ਹੈ, ਕਿਉਂਕਿ ਪੰਜਾਬ ਦੀ ਧਰਤੀ ਇੱਕ ਅਜਿਹੀ ਧਰਤੀ ਹੈ ਜਿੱਥੇ ਚੌਵੀ ਘੰਟੇ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਹੁੰਦਾ ਹੀ ਰਹਿੰਦਾ ਹੈ। ਸੋ ਇਸ ਕਰਕੇ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇੱਕੋ ਇੱਕ ਤੋਂ ਸ਼ੁਰੂ ਕੀਤਾ ਹੈ ਤਾਂ ਇਸ ਦੇ ਵਿੱਚ ਕੀ ਹੈ ਕਿ ਆਪਾਂ ਸਾਰੇ ਇੱਕ ਹਾਂ, ਉਸ ਮਾਲਕ ਦੇ ਬਣਾਏ ਹੋਏ ਹਾਂ, ਅਕਾਲ ਪੁਰਖ ਦੇ ਬਣਾਏ ਹੋਏ। ਜਦ ਉਸਨੇ ਬਣਾਉਣ ਲੱਗਿਆ ਕਿਸੇ ਤਰ੍ਹਾਂ ਦਾ ਕੋਈ ਭਿੰਨ ਭੇਦ ਨਹੀਂ ਕੀਤਾ, ਤਾਂ ਫਿਰ ਅਸੀਂ ਕਿਉਂ ਕਰਦੇ ਹਾਂ? ਸੋ ਡਾਕਟਰ ਬੀ ਆਰ AMBADKar ਸਾਹਿਬ, ਤੁਹਾਨੂੰ ਸੈਲੂਟ ਹੈ, ਤੁਹਾਨੂੰ ਸੈਲੂਟ ਹੈ। ਤੁਸੀਂ ਉਸ ਜਾਤੀ ਵਾਸਤੇ ਕੀ ਕੁਝ ਕੀਤਾ ਹੈ ਔਰ ਕੀ ਨਹੀਂ ਕੀਤਾ, ਇਹ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਸੋ ਦੋਸਤੋ, ਇਸ ਕਹਾਣੀ ਤੋਂ ਸਾਨੂੰ ਸਿੱਖਿਆ ਇਹ ਲੈਣੀ ਚਾਹੀਦੀ ਹੈ ਕਿ ਜੇਕਰ ਕੋਈ ਜ਼ੁਲਮ ਕਰਦਾ ਹੈ ਤਾਂ ਉਸ ਦੇ ਜ਼ੁਲਮ ਦੀ ਇੰਤਹਾ, ਉਸ ਦੇ ਜ਼ੁਲਮ ਦਾ ਇੱਕ ਐਂਡ ਹੋ ਸਕਦਾ ਹੈ। ਔਰ ਜਿਸ ਤਰ੍ਹਾਂ ਬਾਬਾ ਸਾਹਿਬ ਨੇ ਇਹਨਾਂ ਲੋਕਾਂ ਨੂੰ ਝੁਕਾਇਆ ਹੈ, ਅੱਜ ਡਾਕਟਰ ਬੀ ਆਰ AMBADKar ਸਾਹਿਬ ਇਹਨਾਂ ਲੋਕਾਂ ਨੂੰ ਸੁਪਨਿਆਂ ਦੇ ਵਿੱਚ ਆ ਕੇ ਡਰਾਉਂਦੇ ਨੇ ਤਾਂ ਹੀ ਉਹ ਤਲੋ ਮੱਛੀ ਹੋਏ ਪਏ ਨੇ, ਉਲਟੇ ਸਿੱਧੇ ਬਿਆਨ ਦੇ ਰਹੇ ਨੇ, ਕਮਲੇ ਹੋਏ ਪਏ ਨੇ ਇਹ ਲੋਕ। ਇਹਨਾਂ ਨੂੰ ਪਤਾ ਨਹੀਂ ਲੱਗਦਾ ਮੈਂ ਕਿਹੜਾ ਬਿਆਨ ਦੇਣਾ, ਕਿਹੜਾ ਨਹੀਂ ਦੇਣਾ ਬਿਆਨ। ਲੇਕਿਨ ਬਾਬਾ ਸਾਹਿਬ ਦੀ ਸੋਚ ਨੂੰ ਜਿੰਨਾ ਤੁਸੀਂ ਦਬਾਉਣ ਦੀ ਕੋਸ਼ਿਸ਼ ਕਰੋਗੇ, ਓਨੀ ਸੋਚ ਉੱਭਰ ਕੇ ਬਾਹਰ ਆਏਗੀ। ਜੁੜੇ ਰਹੋ POSU-NAMA ਚੈਨਲ ਦੇ ਨਾਲ।